ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਗੁਰਪੁਰ ਕੀਤੀ ਪੂਰੀ ਪ੍ਰਭ ਰਵ ਰਹਾ ਭਰਪੂਰੀ ਖੇਮ ਕੁਸਲ ਭਇਆ ਇਸ਼ਨਾਨਾ ਪਰ ਬ੍ਰਹਮ ਬਿਟੋ ਕੁਰਬਾਨ ਗੁਰਪੂਰੇ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਕੇਮ ਬਸਲ ਭਇ ਇਸ਼ਦਾਨਾ ਪਰ ਬ੍ਰਹਮ ਬਿਟੋ ਕੁਰਬਾਨ ਗੁਰਗੇ ਚਰਨ ਕਬਲ ਰਿਤਧਾਰੇ ਬੇਗਨਾ ਲਗੈ ਤਿਲਕਾ ਕੋਈ ਕਾਰਜ ਸਭਲ ਸੋਰੇ ਰਹਾ ਮਿਰਸਾਦੂ ਦੁਰਮਤ ਹੋਏ ਪਦ ਤ ਪੁਨੀਤ ਸਭ ਹੋਏ ਸਰੋਵਰ ਨੱਦੇ ਸਭ ਲਾਥੇ ਪਾਪ ਤਮਾਤੇ ਗੁਣ ਗੋਬਿਤ ਨਿਤ ਗਾਈਏ ਸਾਧ ਸੰਗ ਮਿਲ ਧਿਆਈਏ ਮਨ ਬਾਚਤ ਫਲ ਪਾਏ ਗੁਰਪੂਰ ਰਿਦਾ ਜਪ ਜਪ ਜੀਵੇ ਪਰਮਾਨੰਦਾ ਜਨਾਨਕ ਦਾ ਨਾਮ ਧਿਆਇਆ ਪ੍ਰਭ ਅਪਨਾ ਬਿਰਦ ਰਖਾਇਆ ਗੁਰੂ ਕੋ ਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨਾਨਕ ਰਬ ਆਪਣਾ ਬਿਰਦਾਰ ਰਖਾਇਆ ਵਾਹੇ ਗੁਰੂ ਦੀ ਕਲਸਾ ਵਾਹ